ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਜੇਕਰ ਤੁਸੀਂ ਆਪਣੀ ਦਿਮਾਗੀ ਕਮਜ਼ੋਰੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਉੱਠਣ ਸਾਰ 5 ਕਾਜੂ ਖਾ ਲਓ ਤੇ ਫਿਰ ਉਂਗਲੀ ਨੂੰ ਸ਼ਹਿਦ ਲਾ ਕੇ ਚੱਟ ਲਓ। ਇਸ ਨਾਲ ਦਿਮਾਗੀ ਕਮਜ਼ੋਰੀ ਦੂਰ ਹੋਵੇਗੀ ਤੇ ਯਾਦ ਸ਼ਕਤੀ ਵੀ ਤੇਜ਼ ਹੋਵੇਗੀ। ਨੰਬਰ 2, ਜੇਕਰ ਔਰਤਾਂ ਵਿੱਚ ਖੂਨ ਦੀ ਕਮੀ ਹੋ ਗਈ ਹੈ ਤਾਂ ਰਾਤ ਨੂੰ ਪਾਣੀ ਵਿੱਚ 3 ਖਜੂਰਾਂ ਭਿਓ ਕੇ ਰੱਖ ਦਿਓ ਤੇ ਸਵੇਰੇ ਖਾਲੀ ਪੇਟ ਪਾਣੀ ਪੀ ਲਓ, ਫਿਰ ਹੌਲੀ-ਹੌਲੀ ਚਬਾ ਕੇ ਖਜੂਰਾਂ ਖਾ ਲਓ, ਖੂਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ 3, ਜਦੋਂ ਵੀ ਤੁਹਾਡਾ ਬੱਚਾ ਦੁੱਧ ਪੀਂਦਾ ਹੈ ਤਾਂ ਉਸ ਨੂੰ ਦੁੱਧ ਵਿੱਚ ਚਾਕੂ ਫੇਰ ਕੇ ਦੇਵੋ, ਇਸ ਨਾਲ ਤੁਹਾਡਾ ਬੱਚੇ ਨੂੰ ਲੱਗੀ ਹੋਈ ਨਜ਼ਰ ਉਤਰ ਜਾਵੇਗੀ। ਨੰਬਰ 4, ਆਪਣੇ ਦੰਦਾਂ ਨੂੰ 100 ਸਾਲ ਤੱਕ ਸਾਫ਼ ਸੁਥਰਾ ਰੱਖਣ ਲਈ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਦੰਦਾਂ ਨੂੰ ਸਾਫ਼ ਜ਼ਰੂਰ ਕਰੋ ਤੇ ਫਿਰ ਇਸ ਤੋਂ ਬਾਅਦ ਇੱਕ ਗਲਾਸ ਗੁਨਗੁਨਾ ਪਾਣੀ ਜ਼ਰੂਰ ਪੀਵੋ, ਤੁਹਾਡੇ ਦੰਦ 100 ਸਾਲ ਤੱਕ ਖਰਾਬ ਨਹੀਂ ਹੋਣਗੇ। ਨੰਬਰ 5, ਜੋ ਔਰਤਾਂ ਆਪਣੇ ਬੱਚਿਆਂ ਨੂੰ ਆਪਣਾ ਦੁੱਧ ਦਿੰਦੀਆਂ ਹਨ, ਉਹਨਾਂ ਨੂੰ ਰੋਜ਼ਾਨਾ ਮਸਰ ਦੀ ਦਾਲ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਬੱਚੇ ਨੂੰ ਦੁੱਧ ਸਹੀ ਮਾਤਰਾ ਵਿੱਚ ਮਿਲਦਾ ਹੈ। ਨੰਬਰ 6, ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਹਰੀ ਸੌਂਫ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਸਾਡਾ ਪਾਚਨ ਤੰਤਰ ਠੀਕ ਰਹਿੰਦਾ ਹੈ, ਜਿਸ ਨਾਲ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ 7, ਜੇਕਰ ਤੁਸੀਂ ਆਪਣੇ ਗੈਸ ਚੁੱਲ੍ਹੇ ਨੂੰ ਸ਼ੀਸ਼ੇ ਦੀ ਤਰ੍ਹਾਂ ਚਮਕਾਉਣਾ ਚਾਹੁੰਦੇ ਹੋ ਤਾਂ ਸੁਪਰ ਬੇਕਿੰਗ ਸੋਡਾ ਪਾ ਕੇ ਉਸ ਉੱਪਰ ਹਲਕੀ ਜਿਹੀ ਈਜ਼ੀ ਪਾ ਕੇ 5 ਮਿੰਟ ਲਈ ਰਗੜ ਦਿਓ ਤੇ ਫਿਰ ਸਾਫ਼ ਕੱਪੜੇ ਨਾਲ ਸਾਫ਼ ਕਰੋ। ਗੈਸ ਚੁੱਲ੍ਹਾ ਇੰਨਾ ਚਮਕ ਜਾਵੇਗਾ, ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ। ਨੰਬਰ 8, ਜਦੋਂ ਵੀ ਤੁਸੀਂ ਰਾਤ ਨੂੰ ਪਿਸ਼ਾਬ ਜਾਣ ਲਈ ਉੱਠਦੇ ਹੋ ਤਾਂ 1 ਮਿੰਟ ਲਈ ਬਿਸਤਰੇ 'ਤੇ ਬੈਠ ਜਾਓ ਤੇ ਆਪਣੇ ਹੱਥਾਂ ਪੈਰਾਂ ਦੀਆਂ ਉਂਗਲੀਆਂ ਨੂੰ ਹਿਲਾਓ। ਇਸ ਨਾਲ ਤੁਹਾਡੇ ਖੂਨ ਦਾ ਸਰਕਲ ਚੱਲ ਪਵੇਗਾ, ਤੁਹਾਨੂੰ ਕੋਈ ਵੀ ਸਰੀਰਕ ਸਮੱਸਿਆ ਨਹੀਂ ਹੋਵੇਗੀ। ਨੰਬਰ 9, ਜਦੋਂ ਵੀ ਤੁਸੀਂ ਸ਼ੱਕਰਕੰਦੀ ਉਬਾਲਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਗੁੜ ਜ਼ਰੂਰ ਮਿਲਾਓ। ਇਸ ਨਾਲ ਸ਼ੱਕਰਕੰਦੀ ਦਾ ਸਵਾਦ ਦੁੱਗਣਾ ਹੋ ਜਾਵੇਗਾ। ਨੰਬਰ 10, ਜਿਹੜੇ ਲੋਕ ਹੱਦ ਤੋਂ ਜ਼ਿਆਦਾ ਟੈਨਸ਼ਨ ਲੈਂਦੇ ਹਨ, ਉਹਨਾਂ ਦਾ ਖੂਨ ਗਾੜ੍ਹਾ ਹੋਣ ਲੱਗ ਜਾਂਦਾ ਹੈ, ਜਿਸ ਨਾਲ ਉਹ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਨ। ਇਸ ਲਈ ਕਦੇ ਵੀ ਟੈਨਸ਼ਨ ਨਾ ਲੈਣਾ, ਉਹੀ ਹੋਊ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਹੈ। ਨੰਬਰ 11, ਜੇਕਰ ਤੁਸੀਂ ਲਸਣ ਨੂੰ ਆਸਾਨੀ ਨਾਲ ਛਿੱਲਣਾ ਚਾਹੁੰਦੇ ਹੋ ਤਾਂ ਉਸ ਨੂੰ ਤਵੇ ਉੱਪਰ ਰੱਖ ਕੇ ਹਲਕਾ ਸੇਕ ਲਗਾ ਕੇ ਉੱਪਰ 2-3 ਮਿੰਟ ਲਈ ਭੁੰਨ ਲਓ। ਇਸ ਨਾਲ ਉਸ ਦਾ ਛਿਲਕਾ ਬਹੁਤ ਹੀ ਆਸਾਨੀ ਨਾਲ ਨਿਕਲ ਜਾਵੇਗਾ। ਨੰਬਰ 12, ਜਦੋਂ ਦਿਲ ਕਿਸੇ 'ਤੇ ਠਹਿਰ ਜਾਵੇ ਤਾਂ ਫਿਰ ਚੈਨ ਕਿਸੇ ਹੋਰ ਨੂੰ ਕਬੂਲ ਨਹੀਂ ਕਰਦਾ। ਨੰਬਰ 13, ਜਿਹੜੀਆਂ ਔਰਤਾਂ ਆਪਣੇ ਬੁੱਲ੍ਹਾਂ ਦੇ ਫਟਣ ਤੋਂ ਪਰੇਸ਼ਾਨ ਹਨ, ਉਹਨਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਚੁਕੰਦਰ ਦੇ ਛਿਲਕਿਆਂ ਨੂੰ ਨਾਰੀਅਲ ਦੇ ਤੇਲ ਵਿੱਚ ਭਿਓ ਕੇ ਆਪਣੇ ਬੁੱਲ੍ਹਾਂ ਉੱਪਰ ਮਾਲਿਸ਼ ਕਰ ਲੈਣਾ ਚਾਹੀਦਾ ਹੈ। ਇਸ ਨਾਲ ਤੁਹਾਡੇ ਬੁੱਲ੍ਹ ਕਦੇ ਵੀ ਫਟਣਗੇ ਨਹੀਂ ਤੇ ਨਾਲ ਹੀ ਮੁਲਾਇਮ ਵੀ ਰਹਿਣਗੇ। ਨੰਬਰ 14, ਜੋ ਸਭ ਦਾ ਹੋਣ ਦਾ ਦਾਅਵਾ ਤੇ ਦਿਖਾਵਾ ਕਰਦੇ ਹਨ, ਯਕੀਨ ਕਰਿਓ ਕਿ ਉਹ ਕਿਸੇ ਦੇ ਵੀ ਨਹੀਂ ਹੁੰਦੇ। ਨੰਬਰ 15, ਔਰਤਾਂ ਨੂੰ ਆਪਣੇ ਵਾਲਾਂ ਨੂੰ ਧੋਣ ਤੋਂ ਇੱਕ ਦਿਨ ਪਹਿਲਾਂ ਹੀ ਚੰਗੀ ਤਰ੍ਹਾਂ ਨਾਲ ਤੇਲ ਲਗਾ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਤੇਲ ਚੰਗੀ ਤਰ੍ਹਾਂ ਜੜ੍ਹਾਂ ਤੱਕ ਰਚ ਜਾਂਦਾ ਹੈ, ਜਿਸ ਨਾਲ ਵਾਲ ਚਮਕਣ ਤੇ ਲੰਬੇ ਹੁੰਦੇ ਹਨ। ਨੰਬਰ 16, ਚੁੱਪ ਰਹਿਣਾ ਹੀ ਬਿਹਤਰ ਹੈ ਜ਼ਮਾਨੇ ਦੇ ਹਿਸਾਬ ਨਾਲ, ਕਿਉਂਕਿ ਅਕਸਰ ਜ਼ਿਆਦਾ ਬੋਲਣ ਵਾਲੇ ਧੋਖਾ ਖਾ ਜਾਂਦੇ ਹਨ। ਨੰਬਰ 17, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਧੋਂਦੇ ਹੋ ਤਾਂ ਨਹਾਉਣ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਆਪਣੇ ਵਾਲਾਂ ਨੂੰ ਬਾਅਦ ਵਿੱਚ ਤੇਲ ਲਗਾ ਲਓ, ਕਿਉਂਕਿ ਬਾਅਦ ਵਿੱਚ ਲਗਾਇਆ ਤੇਲ ਸਾਡੇ ਕੱਪੜਿਆਂ ਨੂੰ ਖਰਾਬ ਕਰ ਦਿੰਦਾ ਹੈ। ਨੰਬਰ 18, ਇੱਕ ਦੂਸਰੇ ਵਿੱਚ ਜਿਉਣ ਦਾ ਨਾਮ ਹੀ ਜ਼ਿੰਦਗੀ ਹੈ, ਇਸ ਲਈ ਵਕਤ ਉਹਨਾਂ ਨੂੰ ਹੀ ਦਿਓ ਜੋ ਤੁਹਾਨੂੰ ਦਿਲ ਤੋਂ ਚਾਹੁੰਦੇ ਨੇ। ਨੰਬਰ 19, ਸਵੇਰੇ ਉੱਠਣ ਸਾਰ ਕੁਝ ਸਮਾਂ ਬਗੀਚੇ ਵਿੱਚ ਜ਼ਰੂਰ ਤੁਰੋ, ਫਿਰ ਇਸ ਨਾਲ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਛੂਹ ਵੀ ਨਹੀਂ ਸਕਦੀਆਂ। ਨੰਬਰ 20, ਸਭ ਨੂੰ ਦਿਲਾਸਾ ਦੇਣ ਵਾਲੇ ਲੋਕ ਆਪਣੇ ਦੁੱਖਾਂ ਵਿੱਚ ਹਮੇਸ਼ਾ ਇਕੱਲੇ ਹੀ ਪਾਏ ਜਾਂਦੇ ਨੇ। ਨੰਬਰ 21, ਸਰਦੀਆਂ ਦੇ ਮੌਸਮ ਵਿੱਚ ਗਾਂ ਦੇ ਦੇਸੀ ਘਿਓ ਨੂੰ ਹਲਕਾ ਗਰਮ ਕਰਕੇ ਆਪਣੇ ਵਾਲਾਂ ਵਿੱਚ ਮਾਲਿਸ਼ ਕਰੋ। ਇਸ ਨਾਲ ਤੁਹਾਡੇ ਵਾਲ ਕਾਲੇ ਹੋਣਗੇ, ਕਦੇ ਵੀ ਟੁੱਟਣਗੇ ਨਹੀਂ ਤੇ ਨਾਲ ਹੀ ਲੰਬੇ ਤੇ ਮੁਲਾਇਮ ਵੀ ਹੋਣਗੇ। ਨੰਬਰ 22, ਜੀਵਨ ਵਿੱਚ ਉਹਨਾਂ ਸੁਪਨਿਆਂ ਦਾ ਕੋਈ ਮਹੱਤਵ ਨਹੀਂ ਜਿਨ੍ਹਾਂ ਨੂੰ ਪੂਰਾ ਕਰਨ ਲਈ ਆਪਣਿਆਂ ਦੇ ਨਾਲ ਹੀ ਛਲ ਕਰਨਾ ਪਵੇ। ਨੰਬਰ 23, ਜਿਹੜੇ ਲੋਕ ਹੱਦ ਤੋਂ ਜ਼ਿਆਦਾ ਗੁੱਸਾ ਕਰਦੇ ਹਨ, ਉਹਨਾਂ ਦਾ ਜਿਗਰ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 24, ਸੱਚੇ ਲੋਕਾਂ ਨੂੰ ਸ਼ਾਇਦ ਝੂਠ ਦਾ ਪਤਾ ਨਾ ਹੋਵੇ, ਪਰ ਝੂਠੇ ਲੋਕਾਂ ਨੂੰ ਸੱਚ ਦਾ ਪਤਾ ਜ਼ਰੂਰ ਹੁੰਦਾ ਹੈ। ਨੰਬਰ 26, ਜੇਕਰ ਤੁਹਾਡੇ ਗਲੇ ਵਿੱਚ ਅਕਸਰ ਖਾਜ ਹੁੰਦੀ ਹੈ ਤਾਂ ਇੱਕ ਗਲਾਸ ਪਾਣੀ ਵਿੱਚ 2-3 ਪੱਤੇ ਤੁਲਸੀ ਦੇ ਲੈ ਕੇ ਉਬਾਲੋ, ਫਿਰ ਇਸ ਪਾਣੀ ਨਾਲ ਗਰਾਰੇ ਕਰ ਲਓ। ਤੁਹਾਡੇ ਗਲੇ ਦੀ ਖਰਾਸ਼ ਪੂਰੀ ਤਰ੍ਹਾਂ ਠੀਕ ਹੋ ਜਾਵੇਗੀ। ਨੰਬਰ 26, ਕੀ ਕਰੀਏ ਜਨਾਬ, ਥੋੜ੍ਹਾ ਬੁਰਾ ਤਾਂ ਬਣਨਾ ਹੀ ਪੈਂਦਾ ਹੈ, ਜ਼ਮਾਨਾ ਖਰਾਬ ਹੈ, ਨਹੀਂ ਤਾਂ ਲੋਕ ਜਿਉਣ ਨਹੀਂ ਦਿੰਦੇ। ਨੰਬਰ 27, ਗਾਜਰ ਦਾ ਹਲਵਾ ਬਣਾ ਕੇ ਵੱਧ ਤੋਂ ਵੱਧ ਸਰਦੀਆਂ ਦੇ ਮੌਸਮ ਵਿੱਚ ਖਾਓ। ਇਸ ਨਾਲ ਦਿਲ ਦੇ ਮਰੀਜ਼ਾਂ ਨੂੰ ਬਹੁਤ ਫਾਇਦਾ ਹੁੰਦਾ ਹੈ। ਇਸ ਦੇ ਨਾਲ ਹੀ ਕਦੇ-ਕਦੇ ਖੜ੍ਹੇ ਹੋ ਕੇ ਕਈ ਵਾਰ ਖਾਣ ਵਾਲੀ ਚੀਜ਼ ਨਹੀਂ ਖਾਣੀ ਚਾਹੀਦੀ। ਜੇਕਰ ਅਸੀਂ ਖੜ੍ਹੇ ਹੋ ਕੇ ਖਾਂਦੇ ਹਾਂ ਤਾਂ ਅਸੀਂ ਸਭ ਤੋਂ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਾਂ। ਨੰਬਰ 28, ਥੋੜ੍ਹੀ ਜਿਹੀ ਗੱਲ ਹੁੰਦੀ ਹੈ ਤਾਂ ਲੋਕ ਛੱਡ ਕੇ ਚਲੇ ਜਾਂਦੇ ਨੇ। ਪਤਾ ਨਹੀਂ ਲੋਕਾਂ ਨੂੰ ਸੱਚੀ ਮੁਹੱਬਤ ਸਾਂਭ ਕਿਉਂ ਨਹੀਂ ਜਾਂਦੀ। ਨੰਬਰ 29, ਜਿਹੜੀਆਂ ਔਰਤਾਂ ਰੋਜ਼ਾਨਾ ਖਾਣਾ ਬਣਾਉਣ ਸਮੇਂ ਉਸ ਪਰਮਾਤਮਾ ਦਾ ਨਾਮ ਜਪਦੀਆਂ ਹਨ, ਉਹਨਾਂ ਦੇ ਬਣਾਏ ਹੋਏ ਖਾਣੇ ਵਿੱਚ ਬਰਕਤ ਹੁੰਦੀ ਹੈ ਤੇ ਨਾਲ ਹੀ ਉਹ ਖਾਣਾ ਬਹੁਤ ਹੀ ਸਵਾਦ ਹੁੰਦਾ ਹੈ। ਨੰਬਰ 30, ਜੋ ਦਿਲ ਦਾ ਸੱਚਾ ਹੋਵੇਗਾ, ਉਹ ਚਾਹੇ ਰੋਜ਼ ਝਗੜਾ ਕਰੇ, ਪਰ ਤੁਹਾਨੂੰ ਛੱਡ ਕੇ ਕਦੇ ਨਹੀਂ ਜਾਵੇਗਾ। ਨੰਬਰ 31, ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਣੇ ਸਰੀਰ ਨੂੰ ਗਰਮ ਰੱਖੋ। ਆਪਣੇ ਸਰੀਰ ਉੱਪਰ ਪੂਰੇ ਕੱਪੜੇ ਪਹਿਨ ਕੇ ਰੱਖੋ ਤੇ ਗਰਮ ਚੀਜ਼ਾਂ ਦਾ ਸੇਵਨ ਕਰੋ। ਇਸ ਨਾਲ ਤੁਹਾਡਾ ਸਰੀਰ ਗਰਮ ਰਹੇਗਾ, ਜਿਸ ਨਾਲ ਹਾਰਟ ਅਟੈਕ ਤੋਂ ਤੁਸੀਂ ਬਚ ਸਕਦੇ ਹੋ। ਨੰਬਰ 32, ਕੁਝ ਲੋਕ ਦਿਲ ਤੇ ਦਿਮਾਗ ਵਿੱਚੋਂ ਇਸ ਕਦਰ ਨਿਕਲ ਜਾਂਦੇ ਨੇ ਕਿ ਉਹ ਫਿਰ ਨਫ਼ਰਤ ਦੇ ਕਾਬਿਲ ਵੀ ਨਹੀਂ ਰਹਿੰਦੇ। ਨੰਬਰ 33, ਜੇਕਰ ਤੁਸੀਂ ਰੋਜ਼ਾਨਾ ਕੱਚੀ ਗਾਜਰ ਖਾਓ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਤੇਜ਼ ਹੋਵੇਗੀ, ਹੱਡੀਆਂ ਮਜ਼ਬੂਤ ਹੋਣਗੀਆਂ ਤੇ ਨਾਲ ਹੀ ਖੂਨ ਦੀ ਕਮੀ ਵੀ ਪੂਰੀ ਹੋਵੇਗੀ। ਨੰਬਰ 34, ਕਦਰ ਕਰਨਾ ਸਿੱਖ ਲਓ, ਕਿਉਂਕਿ ਨਾ ਹੀ ਜ਼ਿੰਦਗੀ ਵਾਪਸ ਆਉਂਦੀ ਹੈ ਤੇ ਨਾ ਹੀ ਜ਼ਿੰਦਗੀ ਵਿੱਚ ਗਏ ਹੋਏ ਲੋਕ ਵਾਪਸ ਆਉਂਦੇ ਨੇ। ਨੰਬਰ 35, ਸ਼ੂਗਰ ਦੇ ਮਰੀਜ਼ਾਂ ਨੂੰ ਵੱਧ ਤੋਂ ਵੱਧ ਅਮਰੂਦ ਖਾਣਾ ਚਾਹੀਦਾ ਹੈ, ਕਿਉਂਕਿ ਇਸ ਵਿੱਚ ਕੈਲਸ਼ੀਅਮ, ਪੋਟਾਸ਼ੀਅਮ, ਵਿਟਾਮਿਨ ਈ ਅਤੇ ਵਿਟਾਮਿਨ ਸੀ, ਮੈਗਨੀਸ਼ੀਅਮ ਪਾਇਆ ਜਾਂਦਾ ਹੈ, ਜੋ ਸ਼ੂਗਰ ਦੇ ਮਰੀਜ਼ਾਂ ਲਈ ਵਰਦਾਨ ਹਨ। ਇਸ ਦੇ ਪੱਤਿਆਂ ਦੀ ਚਾਹ ਵੀ ਬਹੁਤ ਲਾਭਕਾਰੀ ਹੈ। ਨੰਬਰ 36, ਵਕਤ ਨੇ ਮੈਨੂੰ ਚੁੱਪ ਰਹਿਣਾ ਸਿਖਾ ਦਿੱਤਾ ਤੇ ਜ਼ਿੰਦਗੀ ਨੇ ਸਭ ਕੁਝ ਸਹਿਣਾ ਸਿਖਾ ਦਿੱਤਾ। ਹੁਣ ਮੈਨੂੰ ਕਿਸੇ ਤੋਂ ਕੋਈ ਉਮੀਦ ਨਹੀਂ, ਕਿਉਂਕਿ ਹਾਲਾਤਾਂ ਨੇ ਮੈਨੂੰ ਇਕੱਲਾ ਰਹਿਣਾ ਸਿਖਾ ਦਿੱਤਾ। ਨੰਬਰ 37, ਜਿਹੜੀਆਂ ਔਰਤਾਂ ਰੋਜ਼ਾਨਾ ਬੈਠ ਕੇ ਕੱਪੜੇ ਧੋਂਦੀਆਂ ਹਨ, ਉਹਨਾਂ ਔਰਤਾਂ ਨੂੰ ਕਦੇ ਵੀ ਡਿਪਰੈਸ਼ਨ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 38, ਖਤਰਾ ਦੁਸ਼ਮਣਾਂ ਤੋਂ ਨਹੀਂ ਬਲਕਿ ਆਸ-ਪਾਸ ਦੇ ਲੋਕਾਂ ਤੋਂ ਹੁੰਦਾ ਹੈ, ਕਿਉਂਕਿ ਕਸ਼ਤੀ ਹਮੇਸ਼ਾ ਬਾਹਰ ਦੇ ਪਾਣੀ ਨਾਲ ਨਹੀਂ ਘਿਰ ਨਹੀਂ ਅੰਦਰਲੇ ਛੇਦ ਦੇ ਕਾਰਨ ਡੁੱਬਦੀ ਹੈ। ਨੰਬਰ 40, ਜੇਕਰ ਤੁਹਾਡੇ ਹੋਠ ਕਾਲੇ ਹੋ ਜਾਣ ਤਾਂ ਰੋਜ਼ਾਨਾ ਰਾਤ ਨੂੰ ਦਹੀਂ ਮਲਾਈ ਬੁੱਲ੍ਹਾਂ ਉੱਪਰ ਲਗਾ ਲਓ, ਬੁੱਲ੍ਹ ਗੁਲਾਬੀ ਹੋ ਜਾਣਗੇ। ਨੰਬਰ 41, ਕਦੇ-ਕਦੇ ਆਪਣੇ ਹੀ ਆਪਣਿਆਂ ਦਾ ਇਹੋ ਜਿਹਾ ਤਮਾਸ਼ਾ ਬਣਾ ਦਿੰਦੇ ਨੇ ਕਿ ਉਹ ਆਪਣੇ ਕਹਾਉਣ ਦੇ ਲਾਇਕ ਹੀ ਨਹੀਂ ਰਹਿੰਦੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹਾਂਜੀ, ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਇੱਕ ਵਾਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।